ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ। ਕਈ ਜਨਮ ਸਾਖ ਕਰ ਉਪਾਇਆ, ਲਖ 84 ਜੋਨ ਭਰਮਾਇਆ। ਸਾਧ ਸੰਗ ਭਇਓ ਜਨਮ ਪਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤਿ। ਤਿਆਗ ਮਾਨ ਝੂਠ ਅਭਿਮਾਨ, ਜੀਵਤ ਮਰਹਿ ਦਰਗਾਹ ਪਰਵਾਨ। ਜੋ ਕਿਛ ਹੋਆ ਸੋ ਤੁਝ ਤੇ ਹੋਗਾ, ਅਵਰ ਨ ਦੂਜਾ ਕਰਨੈ ਜੋਗ। ਤਾਂ ਮਿਲੀਐ ਜਾਂ ਲਹੇ ਮਿਲਾਏ, ਕਹੋ ਨਾਨਕ ਹਰ ਹਰ ਗੁਣ ਗਾਏ। ਤਾਂ ਮਿਲੀਐ ਜਾਂ ਲਹੈ ਮਿਲਾਏ, ਕਹੋ ਨਾਨਕ ਹਰ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 176 ਦੇ ਉੱਪਰ ਅੰਕਿਤ ਹੈ। ਗੁਰੂ ਸੰਗਤ ਜੀ, ਇਸ ਪਾਵਨ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਸਾਨੂੰ ਇਸ ਮਨੁੱਖਾ ਜਨਮ ਦੀ ਸਫਲਤਾ ਵਾਸਤੇ ਸਮਝਾਉਣਾ ਕਰ ਰਹੇ ਆ ਕਿ ਐਸਾ ਨਾ ਹੋਵੇ ਕਿ ਇਹ ਜਿਹੜਾ ਮਨੁੱਖਾ ਜਨਮ ਬੜੀ ਸਾਨੂੰ ਮੁਸ਼ਕਲ ਦੇ ਨਾਲ ਪ੍ਰਾਪਤ ਹੋਇਆ ਤੋ ਇਸੇ ਤਰ੍ਹਾਂ ਹੀ ਖਤਮ ਹੋ ਜਾਏ। ਵੈਸੇ ਨਾ ਮਨੁੱਖ ਦੀ ਇੱਕ ਤਮੰਨਾ ਹੁੰਦੀ ਹੈ ਕਿ ਮੈਂ ਸਦੀਵੀ ਤੌਰ ਤੇ ਸੁੱਖ ਪ੍ਰਾਪਤ ਕਰਾਂ, ਪਰ ਜਿੱਥੋਂ ਸੁੱਖ ਲੱਭਦਾ ਹੈ ਉਹਦੇ ਵਿੱਚ ਉਸ ਨੂੰ ਦੁੱਖ ਪ੍ਰਾਪਤ ਹੁੰਦਾ ਹੈ, ਕਿਉਂਕਿ ਬਾਹਰ ਲੱਭਦਾ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ। ਕਿਉਂ ਸੁੱਖ ਚਾਹੀਦਾ ਸਦੀਵੀ? ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਦੁਰਲਭ ਕਹਿੰਦੇ ਸਾਧ ਸੰਗਤ ਜੀ ਜਿਹੜਾ ਨਾ ਕਠਿਨਾਈ ਦੇ ਨਾਲ ਜਿਹੜੀ ਚੀਜ਼ ਪ੍ਰਾਪਤ ਹੁੰਦੀ, ਬੜੀ ਮੁਸ਼ਕਲ ਨਾਲ ਮਿਲਿਆ ਮਨੁੱਖਾ ਜਨਮ। ਹੁਣ ਜੇ ਆਪਾਂ ਸੰਸਾਰ ਦੇ ਵਿੱਚ ਦੇਖੀਏ, ਕਈ ਜੀਵ ਐਸੇ ਹਨ ਜਿਹੜੇ ਦੁੱਖਾਂ ਦੇ ਆਦੀ ਬਣ ਜਾਂਦੇ। ਹੁਣ ਆਹ ਬੈਲ ਹੈ ਜਿਹਦੇ ਬਾਰੇ ਸਤਿਗੁਰ ਕਹਿੰਦੇ, ਚਾਰ ਪਾਵ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਉੱਠਦਿਆਂ ਬੈਠਦਿਆਂ ਮਾਲਕ ਸੋਟੀਆਂ ਮਾਰਦਾ, ਉਹਨੂੰ ਕੰਮ ਲਾਉਂਦਾ ਹੈ। ਆ ਜਿਹੜੀ ਗਾਂ ਦੇ ਨਾਲ ਮੱਝ ਨਾਲ ਹੁੰਦੀ ਹੈ ਨਾ, ਆ ਜਦੋਂ ਗਵਾਲੇ ਮੱਝਾਂ ਗਾਵਾਂ ਚੋਂਦੇ ਆ, ਪਹਿਲਾਂ ਵੱਛੇ ਨੂੰ ਛੱਡ ਦਿੰਦੇ ਆ, ਫਿਰ ਵੱਛੇ ਨੂੰ ਦੂਰ ਕਰ ਦਿੰਦੇ ਆ ਤੇ ਦੁੱਧ ਆਪ ਚੋ ਕੇ ਲੈ ਜਾਂਦੇ। ਜੋ ਉਹਦੇ ਦਿਲ ਤੇ ਬੀਤਦੀ ਹੈ, ਜੇ ਆਪਾਂ ਸੰਸਾਰੀ ਤੌਰ ਤੇ ਸੋਚੀਏ ਨਾ, ਕੋਈ ਕਵੇ ਕਿ ਤੂੰ ਆਪਣੇ ਪੁੱਤ ਨੂੰ ਦੁੱਧ ਨਹੀਂ ਪਿਲਾਉਣਾ, ਤੂੰ ਸਾਨੂੰ ਸਾਡੇ ਪੁੱਤ ਨੂੰ ਦੁੱਧ ਪਿਲਾ, ਕਿੰਨੇ ਉਹਦੇ ਦਿਲ ਤੇ ਬੀਤੇਗੀ ਮਾਂ ਜਿਹੜੀ ਹੈ। ਤੇ ਜੋ ਗਾਂ ਦੇ ਨਾਲ, ਕਿਉਂਕਿ ਪਰ ਉਹ ਆਦੀ ਬਣ ਜਾਂਦੇ ਆ, ਧੁੱਪ ਛਾਂ ਬਰਸਾਤ, ਆ ਦੇਖੋ ਨਾ ਜਾਨਵਰ ਘੁੰਮਦੇ। ਪਰ ਜੇ ਮਨੁੱਖ ਹੋ ਕੇ ਮਨੁੱਖਾ ਜਨਮ ਪ੍ਰਾਪਤ ਕਰਕੇ ਮਨੁੱਖ ਦੁਖੀ ਹੈ, ਤੇ ਇਹਦੇ ਕਾਰਨ ਕੀ ਹੈ ਕਿ ਇਹ ਪ੍ਰਮਾਤਮਾ ਅਕਾਲ ਪੁਰਖ ਦੀ ਸ਼ਰਨ ਤੋਂ ਦੂਰ ਹੈ। ਪਰ ਗੁਰੂ ਮਹਾਰਾਜ ਸਮਝਾਉਂਦੇ ਆ, ਕਹਿੰਦੇ ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਤੇ ਇਹਨੂੰ ਸਮਝਾਉਣ ਵਾਸਤੇ ਗੁਰੂ ਮਹਾਰਾਜ ਜੀ, ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਰਹਾਉ ਦੀ ਪੰਕਤੀ ਆ, ਕਹਿੰਦੇ ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਚਿਰੰਕਾਲ ਬੜੇ ਚਿਰ ਬਾਅਦ ਦੇਹ ਸਰੀਰ ਮਿਲਿਆ। ਸੰਜਰੀਆ ਦਾ ਅਰਥ ਹੈ ਕਿ ਤੈਨੂੰ ਇਸ ਦੇਹ ਪ੍ਰਾਪਤ ਹੋਈ ਹੈ, ਮਿਲੀ ਹੈ। ਰੋਜ਼ ਆਪਾਂ ਇੱਕ ਬਚਨ ਪੜ੍ਹਦੇ ਹਾਂ ਗੁਰੂ ਸਾਹਿਬ ਜੀ ਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਜੀ, ਸਾਰੀ ਜ਼ਿੰਦਗੀ ਮਨੁੱਖ ਦੀ ਨਿਕਲ ਜਾਂਦੀ ਹੈ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਕਿੰਨੀ ਕਠਿਨਾਈ ਨਾਲ ਮਿਲਿਆ ਜੀਵਨ। ਆਪਾਂ ਜਦੋਂ ਸੌਂਦੇ ਹਾਂ ਨਾ, ਸੋਹਲਾ ਸਾਹਿਬ ਦਾ ਪਾਠ ਕਰਨ ਦੀ ਮਰਯਾਦਾ ਹੈ। ਆਖਰੀ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ ਹੀ ਹੈ। ਵੈਸੇ ਗੁਰੂ ਹੁਕਮ ਕਰਦਾ ਹੁੰਦਾ ਹੈ। ਗੁਰੂ ਸਾਹਿਬ ਨੇ ਬੇਨਤੀ ਕੀਤੀ, ਕਹਿੰਦੇ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਤੇ ਮਨ ਦੇ ਸਵਾਲ ਹੁੰਦਾ ਬੰਦੇ ਦੇ, ਕੀ ਕਰਾਂ ਗੁਰੂ ਮਹਾਰਾਜ, ਕਾਹਦੇ ਵਾਸਤੇ ਕਹਿ ਰਹੇ ਹੋ? ਕਹਿੰਦੇ ਔਧ ਘਟੈ ਦਿਨਸ ਰੈਣਾ ਰੇ, ਉਮਰ ਘਟ ਰਹੀ ਹੈ ਦਿਨ ਰਾਤ ਕਰ, ਮਨ ਗੁਰ ਮਿਲ ਕਾਜ ਸਵਾਰੈ। ਕਈਆਂ ਦੇ ਨਾ ਇੱਦਾਂ ਨਿਕਲ ਜਾਂਦਾ, ਅਗਲੇ ਹਫਤੇ ਤੋਂ ਗੁਰਦੁਆਰੇ ਆਇਆ ਕਰਾਂਗੇ, ਅਗਲੇ ਮਹੀਨੇ ਤੋਂ ਆਵਾਂਗੇ, ਸੁੱਤਿਆਂ ਗਈ ਬਿਹਾਇ। ਇੱਦਾਂ ਉਹ ਸੁਣ ਕੇ ਅਣਸੁਣਿਆ ਜਿਹਾ ਕਰ ਜਾਂਦੇ। ਸਤਿਗੁਰੂ ਕਹਿੰਦੇ ਹੱਲੇ ਵੀ ਸਮਾਂ ਹੈ, ਹੱਲੇ ਵੀ ਸਮਾਂ, ਔਧ ਘਟੈ ਦਿਨਸ ਰੈਣਾ ਰੇ, ਮਨ ਗੁਰਮਿਲ ਕਾਜ ਸਵਾਰੇ ਰਹਾਉ। ਤੇ ਜਦੋਂ ਬਾਰ-ਬਾਰ ਗੁਰੂ ਮਹਾਰਾਜ ਨੇ ਕਿਹਾ ਵੀ ਸਾਡਾ ਕਿਤੇ ਜਨਮ ਵਿਅਰਥ ਨਾ ਚਲੇ ਜਾਏ, ਇਹਨੂੰ ਸਫਲ ਕਰਨਾ ਹੈ। ਪਾਤਸ਼ਾਹ ਜੀ ਕਹਿੰਦੇ ਮਿਲ ਜਗਦੀਸ਼ ਮਿਲਣ ਕੀ ਬਰੀਆ। ਇੱਕ ਆਪਾਂ ਬਚਨ ਪੜ੍ਹਦੇ ਹਾਂ ਸਤਿਗੁਰ ਦਾ, ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ। ਹੁਣ ਨਾ ਜਿਸ ਵੇਲੇ ਅਰਥਾਂ ਨੂੰ ਨਹੀਂ ਸਮਝਿਆ ਤੇ ਲੋਕਾਂ ਨੇ ਅਰਥ ਕਰ ਦਿੱਤੇ ਵੀ ਜਿਸ ਵੇਲੇ ਮਨੁੱਖਾ ਜਨਮ ਨਹੀਂ ਮਿਲਿਆ ਸੀ ਫਿਰ ਇਹਨੇ ਭਗਤੀ ਕੀਤੀ। ਦੇਖੋ ਅਸੀਂ ਕਿਹੜੇ ਜਨਮ ਦੇ ਜੂਨ ਵਿੱਚ ਸੀਗੇ, ਕੀ ਬਣੇ ਸੀ ਪਹਿਲਾਂ ਸੀ, ਕਿਸੇ ਨੂੰ ਨਹੀਂ ਪਤਾ ਨਹੀਂ। ਉਦੋਂ ਥੋੜ੍ਹੇ ਭਗਤੀ ਕੀਤੀ ਜਾ ਸਕਦੀ। ਇਸ ਜਨਮ ਦੇ ਵਿੱਚ ਉਸ ਪੰਕਤੀ ਨੂੰ ਅੱਗੇ ਰੱਖਾਂਗੇ ਤਾਂ ਅਰਥ ਬਣੇਗਾ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਣਸ ਦੇਹੀ ਪਾਈ। ਜੇ ਮਨੁੱਖਾ ਦੇਹੀ ਮਿਲੀ ਆ ਨਾ, ਤੇ ਗੁਰੂ ਦੀ ਭਗਤੀ ਸੇਵਾ ਕਰਕੇ ਇਹ ਭਗਤੀ ਪ੍ਰਾਪਤ ਹੁੰਦੀ, ਗੁਰ ਸੇਵਾ ਤੇ ਭਗਤ ਕਮਾਈ, ਮਨੁੱਖ ਬਣ ਜਾਏਗਾ। ਕਹਿੰਦੇ ਤਬ ਇਹ ਮਾਣਸ ਦੇਹੀ ਪਾਈ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਭ।
ਇਹ ਸਮਾਂ ਮਿਲਿਆ ਤੈਨੂੰ, ਇਹ ਤੇਰਾ ਅਵਸਰ, ਇਹ ਤੇਰੀ ਵਾਰ ਘਟ ਭੀਤਰ ਤੂੰ ਦੇਖ ਵਿਚਾਰ। ਹਾਲੇ ਵੀ ਸਮਾਂ, ਪਾਤਸ਼ਾਹ ਜੀ ਕਹਿੰਦੇ ਹਾਲੇ ਵੀ ਸਮਾਂ। ਕਾਹਤੇ ਮਾਣ ਕਰਦਾ? ਮਨੁੱਖਾ ਜਨਮ ਮਿਲਿਆ, ਇਸ ਸਰੀਰ ਦੇ ਉੱਪਰ ਮਾਣ ਕਰਦਾ। ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਆਦਮੀ ਕਾ ਜਿਸਮ ਕਿਆ ਹੈ ਜਿਸ ਪੈ ਸਦਾ ਹੈ ਜਹਾਂ, ਏਕ ਮਿੱਟੀ ਕੀ ਇਮਾਰਤ ਏਕ ਮਿੱਟੀ ਕਾ ਮਕਾਨ। ਚੂਨਾ ਗਾਰਾ ਖੂਨ ਇਸਕਾ ਹੱਡੀਆਂ, ਇਸਕੀ ਇੱਟੇਂ ਹੱਡੀਆਂ, ਇੱਟੇਂ ਇਸਕੀ ਹੱਡੀਆਂ, ਚੰਦ ਸਾਸੋਂ ਪਰ ਖੜਾ ਹੈ ਜੇ ਖਿਆਲੀ ਆਸਮਾਂ, ਮੌਤ ਕੀ ਪਰਜੂਰ ਆਂਧੀ ਜਬ ਇਸਸੇ ਟਕਰਾਏਗੀ, ਦੇਖ ਲੈਣਾ ਜੇ ਇਮਾਰਤ ਟੂਟ ਕਰ ਗਿਰ ਜਾਏਗੀ। ਇਹ ਸਮਾਂ ਹਾਲੇ ਵੀ ਮਿਲਿਆ, ਕਹਿੰਦੇ ਉਹਨੂੰ ਯਾਦ ਕਰ। ਤੇ ਜਿਹੜੇ ਇਸ ਮਨੁੱਖਾ ਜਨਮ ਨੂੰ ਸਮਝ ਲੈਂਦੇ ਆ ਨਾ ਭਾਗਾਂ ਵਾਲੇ ਸਾਧ ਸੰਗਤ ਜੀ, ਜੋ ਸੰਗਤ ਕਰ ਰਹੇ, ਪਾਤਸ਼ਾਹ ਕਹਿੰਦੇ ਮਿਲ ਜਗਦੀਸ਼ ਮਿਲਣ ਕੀ ਬਰੀਆ। ਇਹ ਮਨੁੱਖਾ ਜਨਮ ਮਿਲਿਆ, ਮੈਂ ਜੋ ਬੇਨਤੀ ਕਰ ਰਿਹਾ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹ ਪਾਈ। ਇੱਕ ਸ਼ਬਦ ਪੜ੍ਹਦੇ ਹਾਂ ਆਪਾਂ, ਨਰੂ ਮਰੇ ਨਰ ਕਾਮ ਨ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਕਹਿੰਦੇ ਬੰਦਾ ਕਿਸੇ ਕੰਮ ਦਾ ਨਹੀਂ ਹੈ। ਪਸ਼ੂ ਮਰਦਾ ਉਹਦਾ ਚਮੜਾ ਵੀ ਵਿਕਦਾ, ਉਹਦੀਆਂ ਹੱਡੀਆਂ ਵੀ ਵਿਕ ਜਾਂਦੀਆਂ, ਬੰਦਾ ਕਿਸੇ ਕੰਮ ਦਾ ਨਹੀਂ। ਬਾਣੀ ਦੇ ਵਿੱਚ ਇਦਾਂ ਦੀ ਕੋਈ ਗੁਰੂ ਮਹਾਰਾਜ ਨੇ ਉਦਾਹਰਨ ਨਹੀਂ ਦਿੱਤੀ ਕਿ ਜਿਹਨੂੰ ਕੋਈ ਚੈਲੰਜ ਕਰਦੇ। ਅੱਜ ਦੇਖੋ ਨਾ, ਕੋਈ ਨਾ ਕੋਈ ਸਰੀਰ ਦਾ ਪਾਰਟ ਜਿਹੜਾ ਦੂਸਰੇ ਨੂੰ ਲੱਗ ਜਾਂਦਾ ਹੈ। ਮਰਨ ਤੋਂ ਬਾਅਦ ਵੀ ਬੰਦੇ ਦੀਆਂ ਅੱਖਾਂ ਦਾਨ ਕੀਤੀਆਂ ਜਾਂਦੀਆਂ, ਅੱਜ ਕੱਲ੍ਹ ਬਾਡੀ ਵੀ ਦਾਨ ਕਰ ਦਿੰਦੇ ਕਰਦੇ ਆ ਨਾ, ਤੇ ਉਹ ਕੰਮ ਆਉਂਦੀ ਨਾ, ਫਿਰ ਬਾਣੀ ਗਲਤ ਹੋ ਗਈ। ਸਤਿਗੁਰੂ ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ। ਜਿੱਦਣ ਇਹਦੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ ਨਾ, ਬੰਦਾ ਕਿਸੇ ਕੰਮ ਦਾ ਨਹੀਂ ਹੈ। ਦੇਖੋ ਨਾ, ਪਸ਼ੂਆਂ ਨਾਲੋਂ ਵੀ ਭੈੜੇ ਕਰਮ ਕਰਦਾ ਆ, ਕਿੰਨਾ ਕੁਛ ਆਪਾਂ ਦੇਖਦੇ, ਕਿੰਨੇ ਕੁਕਰਮ ਕਰਦਾ, ਕਿੰਨੇ ਭੈੜੇ ਕਰਮ ਕਰਦਾ। ਕਹਿੰਦੇ ਜਦੋਂ ਇਹਦੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ। ਜਿੱਦਣ ਇਹਦੇ ਪਸ਼ੂ ਪੁਣਾ ਮਰ ਜਾਂਦਾ ਨਾ, ਜਿਹੜਾ ਪੜ੍ਹਦੇ ਨਾ ਕਰਤੂਤ ਪਸ਼ੂ ਕੀ ਮਾਨਸ ਜਾਤ, ਪਸ਼ੂ ਮਰੇ 10 ਕਾਜ ਸਵਾਰੇ। ਉਹੀ ਬੰਦਾ ਹੁੰਦਾ ਨਾ ਜਿਹੜਾ ਕੰਮ ਦਾ ਹੁੰਦਾ, ਤੇ ਉਹੀ ਬੰਦਾ ਹੁੰਦਾ ਜਿਹੜਾ ਪਸ਼ੂਆਂ ਨਾਲੋਂ ਵੀ ਭੈੜੇ ਕਰਮ ਕਰਦਾ। ਗੁਰੂ ਮਹਾਰਾਜ ਕਹਿੰਦੇ ਸਮਾਂ ਮਿਲਿਆ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ ਰਹਾਉ। ਆਰੰਭ ਦੇ ਵਿੱਚ ਗੁਰੂ ਮਹਾਰਾਜ ਕਹਿੰਦੇ ਕਿੰਨਾ ਮੁਸ਼ਕਲ ਨਾਲ ਮਿਲਿਆ, ਕਿ ਯਾਦ ਕਰਾ ਰਹੇ ਗੁਰੂ ਪਾਤਸ਼ਾਹ। ਜਦੋਂ ਆਪਾਂ ਦੇਖਦੇ ਹਾਂ ਨਾ ਕਿੰਨਾ ਕਿੰਨਾ ਕੁ ਸਾਰੀਆਂ ਜੂਨੀਆਂ ਹੀ ਹੈ ਨਾ। ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਕੀੜੇ ਬਣੇ ਪਤੰਗੇ ਬਣ ਗਏ। ਕਈ ਜਨਮ ਗੱਜ ਹਾਥੀ ਬਣਿਆ, ਮੀਨ ਮੱਛੀ, ਕੁਰੰਗਾ ਹਿਰਨ ਬਣਿਆ। ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਪੰਛੀ ਬਣਿਆ, ਸੱਪ ਬਣਿਆ। ਕਈ ਜਨਮ ਹੈਬਰ ਬ੍ਰਿਖ ਜੋਇਓ। ਹੈਬਰ ਕਹਿੰਦੇ ਘੋੜਾ, ਬ੍ਰਿਖ ਕਹਿੰਦੇ ਇਹਨੂੰ ਬੈਲ, ਪੰਜਾਬੀ 'ਚ ਆਪਾਂ ਬਲਦ ਕਹਿ ਦਿੰਦੇ ਆ। ਕਹਿੰਦੇ ਫਿਰ ਉਹ ਜੋਇਆ, ਜੋਤਿਆ, ਅੱਜ ਤਾਂ ਖੇਤਾਂ ਦੇ ਵਿੱਚ ਉਹਨੂੰ ਫਿਰ ਲਾ ਲੈਂਦੇ ਆ। ਕਿੰਨੇ ਜਨਮ ਭਟਕੇ। ਕਈ ਜਨਮ ਹੈਬਰ ਬ੍ਰਿਖ ਜੋਇਓ। ਹੁਣ ਸਮਾਂ ਮਿਲਿਆ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਸੈਲ ਗਿਰ ਕਰਿਆ, ਵੱਡੀਆਂ ਵੱਡੀਆਂ ਚਟਾਨਾਂ, ਇਹਨੂੰ ਵੀ ਜੂਨ ਮੰਨਿਆ ਗਿਆ। ਸੈਲ ਗਿਰ, ਗਿਰ ਮਤਲਬ ਪਹਾੜ। ਸੈਲ ਗਿਰ ਕਰਿਆ ਕਈ ਜਨਮ ਗਰਭ ਹਿਰ ਖਰਿਆ। ਕਈ ਐਸੇ ਆ ਸੰਸਾਰ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਕਿ ਜਨਮ ਲੈਣ ਤੋਂ ਪਹਿਲਾਂ ਹੀ ਮਾਂ ਦੇ ਗਰਭ ਦੇ ਵਿੱਚ ਖਤਮ ਹੋ ਜਾਂਦੇ। ਕਈ ਜਨਮ ਗਰਭ ਹਿਰ ਕਰਿਆ, ਕਈ ਜਨਮ ਸਾਖ ਕਰ ਉਪਾਇਆ। ਆ ਦਰਖਤਾਂ ਦੀਆਂ ਟਾਹਣੀਆਂ ਬਣਿਆ, ਸਾਖਾਂ ਬਣਿਆ। ਕਈ ਜਨਮ ਸਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। ਗੁਰੂ ਮਹਾਰਾਜ ਕਹਿੰਦੇ ਲੱਖ 84 ਜੋਨ ਭਰਮਾਇਆ, ਭਟਕਦਾ ਫਿਰਦਾ, ਬੜਾ ਮੁਸ਼ਕਲ ਨਾਲ ਮਿਲਿਆ। ਲੱਖ 84 ਕਹਿਣ ਦਾ ਹੀ ਭਾਵ ਹੈ ਗੁਰੂ ਮਹਾਰਾਜ ਦਾ, ਸਮਝਾਉਣ ਦਾ ਤਰੀਕਾ ਹੈ ਵੀ ਕਿਸੇ ਤਰ੍ਹਾਂ ਮਨੁੱਖ ਦੇ ਅੰਦਰ ਠੋਕਰ ਲੱਗੇ, ਕਿਸੇ ਤਰ੍ਹਾਂ ਇਹ ਸਮਝ ਜਾਏ। ਕਿਉਂਕਿ ਪਾਤਸ਼ਾਹ ਜੀ ਨਹੀਂ ਚਾਹੁੰਦੇ ਕਿ ਮੇਰਾ ਸਿੱਖ ਰੁਲਦਾ ਫਿਰਦਾ ਹੋਵੇ। ਉਹਨੂੰ ਇੰਨਾ ਗੁਰੂ ਮਹਾਰਾਜ ਨੇ ਕਿਹਾ ਵੀ ਮੇਰਾ ਸਿੱਖ ਪਰਮੇਸ਼ਰ ਅਕਾਲ ਪੁਰਖ ਦੀ ਪ੍ਰਾਪਤੀ ਕਰ ਲੈ। ਜੇ ਸਿੱਖਾਂ ਦੇ ਘਰ ਜਨਮ ਹੋਇਆ ਨਾ, ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨ ਲਵੇ ਤੇ ਮੰਨ ਕੇ ਉਹ ਆਪਣੇ ਜੀਵਨ ਨੂੰ ਸਫਲ ਕਰ ਲਏ। ਇਹ ਸਤਿਗੁਰੂ ਦਾ ਬਹੁਤ ਵੱਡਾ ਇੱਕ ਮਿਸ਼ਨ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਭਾਵੇਂ ਆਪਣੇ ਸਮੇਂ ਦੇ ਵਿੱਚ ਇਤਿਹਾਸ ਲਿਖਦਾ ਕਿ 3 ਕਰੋੜ ਸਿੱਖ ਬਣਾਏ ਤੇ ਅੱਗੇ ਆ ਕੇ ਗਿਣਤੀ ਵੱਧ ਗਈ ਸਾਧ ਸੰਗਤ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਸਾਹਿਬ ਜੀ, ਪਰ ਅਸੀਂ ਗਿਣਤੀ ਘਟਾ ਦਿੱਤੀ ਹੈ, ਵਧਾਈ ਨਹੀਂ ਅਸੀਂ। ਕਾਰਨ ਕੀ? ਕਿ ਗੁਰੂ ਪਾਤਸ਼ਾਹ ਦੇ ਉਪਦੇਸ਼ਾਂ ਨੂੰ ਅਸੀਂ ਸਮਝਿਆ ਨਹੀਂ ਤੇ ਨਾ ਸਮਝਾਉਣ ਦਾ ਯਤਨ ਕੀਤਾ। ਕਿੰਨਾ ਸਰਲ ਤਰੀਕਾ ਹੈ, ਕਿੰਨਾ ਸੌਖਾ ਤਰੀਕਾ ਹੈ। ਸਿਰਫ ਬਾਣੀ ਨੂੰ ਅਖੰਡ ਪਾਠਾਂ ਵਾਸਤੇ ਰੱਖ ਲਿਆ, ਲੜੀਆਂ ਲਾ ਦਿੱਤੀਆਂ, ਸ਼ਬਦਾਂ ਦੇ ਮੰਤਰ ਪੜ੍ਹਾਏ ਗਏ ਆ, ਕੋਈ ਨਵੇਂ ਨਵੇਂ ਤਰੀਕੇ ਅਪਣਾਉਂਦੇ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਬਾਣੀ ਸੀ ਸਾਡੇ ਜੀਵਨ ਦਾ ਸਬਕ, ਬਾਣੀ ਸੀ ਸਾਡੇ ਜੀਵਨ ਦੀ ਜਾਂਚ, ਜਿਹਨੇ ਸਾਡੇ ਜੀਵਨ ਨੂੰ ਸਫਲ ਕਰਨਾ ਸੀ। ਪਾਤਸ਼ਾਹ ਜੀ ਕਹਿੰਦੇ ਲੱਖ 84 ਜੋਨ ਭਰਮਾਇਆ।
ਸਾਧ ਸੰਗ ਭਇਓ ਜਨਮ ਪਰਾਪਤ। ਜੇ ਜਨਮ ਮਿਲਿਆ ਨਾ ਤੇ ਕਹਿੰਦੇ ਗੁਰੂ ਕੀ ਸੰਗਤ ਕਰ, ਉਸ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੈ। ਆ ਸ਼ਬਦ ਪੜ੍ਹਦੇ ਆ ਨਾ, ਫਿਰ ਮੈਂ ਦੁਹਰਾ ਦਿੰਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਕਾਹਦੇ ਵਾਸਤੇ ਮਿਲਿਆ? ਤੁਸੀਂ ਆਮ ਬੰਦੇ ਨੂੰ ਪੁੱਛੋਗੇ, ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ, ਇਹ ਜੱਗ ਡਿੱਠਾ ਅਗਲਾ ਕਿਹਨੇ, ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਇਹੀ ਹੋ ਗਿਆ ਨਾ ਸੋਚ, ਖਾਓ ਪੀਓ ਐਸ਼ ਕਰੋ। ਪਰ ਗੁਰੂ ਮਹਾਰਾਜ ਕਹਿੰਦੇ ਕਾਹਦੇ ਵਾਸਤੇ ਮਿਲਿਆ? ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਫਿਰ ਲੋਕਾਂ ਨੇ ਆਖਿਆ ਚਲੋ, ਫਿਰ ਉਹਨਾਂ ਕਰਮਕਾਂਡ ਸ਼ੁਰੂ ਕਰ ਦਿੱਤੇ। ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕੰਮ। ਇਹ ਜਿਹੜੇ ਕਰਮਕਾਂਡ ਕਰਦੇ ਆ ਨਾ, ਕਹਿੰਦੇ ਕੀ ਕਰਾਂ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਕੀ ਸੰਗਤ ਕਰ, ਕੇਵਲ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਇਹ ਭਰਮ ਕੱਢ ਦਿਓ ਕਿ ਅਸੀਂ ਸਾਰੀ ਜ਼ਿੰਦਗੀ ਸੰਸਾਰ ਦੇ ਵਿੱਚ ਰਵਾਂਗੇ। ਕਬੀਰ ਸਾਹਿਬ ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ ਪਰੋ ਏਕ ਕੀ ਸਰਨ। ਇਹ ਭਰਮ ਕੱਢ ਦਿਓ ਕਿ ਅਸੀਂ ਸੰਸਾਰ ਤੋਂ ਜਾਣਾ ਕੋਈ ਨਹੀਂ, ਤੇ ਉਹਦੇ ਵਾਸਤੇ ਤਿਆਰੀ ਕੀ ਕੀਤੀ? ਗੁਰੂ ਮਹਾਰਾਜ ਕਹਿੰਦੇ ਜੇ ਤੈਨੂੰ ਮਨੁੱਖਾ ਜਨਮ ਮਿਲਿਆ, ਮੈਂ ਤਾਂ ਇਸ ਕਰਕੇ ਬੇਨਤੀ ਕਰਦਾ ਹੁੰਨਾ, ਇਸ ਢੰਗ ਦੇ ਨਾਲ ਕਰਦਾ ਹੁੰਨਾ ਕਿ ਜੇ ਸਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਸਿੱਖਾਂ ਦੇ ਘਰ ਸਾਡਾ ਜਨਮ ਹੋਇਆ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਫਿਰ ਵੀ ਅਸੀਂ ਭਟਕ ਰਹੇ ਹਾਂ। ਜੇ ਸਾਡਾ ਫਿਰ ਵੀ ਜਨਮ ਸਫਲ ਨਹੀਂ ਹੋਇਆ ਤੇ ਸਾਡੇ ਵਰਗਾ ਅਕਿਰਤ ਘਨ ਕੌਣ ਹੋ ਸਕਦਾ? ਗੁਰੂ ਨੇ ਕਿੱਡੀ ਵੱਡੀ ਸਾਡੇ ਤੇ ਕਿਰਪਾ ਕੀਤੀ। ਪਾਤਸ਼ਾਹ ਜੀ ਕਹਿੰਦੇ ਆ ਸਾਧ ਸੰਗ ਭਇਓ ਜਨਮ ਪ੍ਰਾਪਤ। ਪ੍ਰਾਪਤ ਦੇ ਤੱਤੇ ਨੂੰ ਸਿਹਾਰੀ, ਜੇ ਤੈਨੂੰ ਜਨਮ ਪ੍ਰਾਪਤ ਹੋਇਆ ਨਾ ਵੀ ਸਾਧ ਸੰਗਤ ਕਰ, ਕਰ ਸੇਵਾ ਭਜ ਹਰ ਹਰ ਗੁਰਮਤ। ਗੁਰੂ ਦੀ ਮੱਤ ਲੈ ਕੇ ਹਰੀ ਦਾ ਭਜਨ ਕਰ ਤੇ ਸੇਵਾ ਕਰ, ਖਲਕਤ ਦੀ ਸੇਵਾ ਕਰ। ਇਹ ਸਤਿਗੁਰੂ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਰਹਿਮਤ ਕੀਤੀ। ਦੋ ਚੀਜ਼ਾਂ ਦਿੱਤੀਆਂ ਸਾਨੂੰ, ਬਾਣੀ ਅਤੇ ਬਾਣਾ। ਬਾਣੀ ਦਿੱਤੀ ਹੈ ਭਾਗਾਂ ਵਾਲਿਓ, ਨਿਤਨੇਮ ਕਰਦੇ ਹੋ, ਸੁਖਮਨੀ ਸਾਹਿਬ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ। ਪਰ ਗੁਰੂ ਮਹਾਰਾਜ ਕਹਿੰਦੇ ਤੂੰ ਅਧੂਰਾ ਹੈ। ਜਿੱਦਾਂ ਪੰਛੀ ਹੁੰਦਾ ਨਾ, ਪੰਛੀ ਦੇ ਦੋ ਖੰਭ ਹੁੰਦੇ, ਇੱਕ ਖੰਭ ਦੇ ਨਾਲ ਥੋੜ੍ਹੇ ਉੱਡ ਸਕਦਾ। ਭਾਵ ਕਿ ਜੇ ਜੀਵਨ ਦੇ ਵਿੱਚ ਤੇ ਕੋਈ ਬਾਣੀ ਆ, ਬਾਣਾ ਨਹੀਂ ਹੈ। ਇੱਕ ਕਕਾਰ ਤਾਂ ਰੱਬ ਨੇ, ਪਰਮੇਸ਼ਰ ਨੇ ਸਾਨੂੰ ਪਹਿਲਾਂ ਦਿੱਤਾ ਕੇਸ, ਚਾਰ ਹੋਰ ਹੈ।
ਇਹਦਾ ਮਤਲਬ ਇਹ ਨਹੀਂ ਕਿ ਜੇ ਅੰਮ੍ਰਿਤ ਛਕ ਲਿਆ ਫਿਰ ਬੰਦਾ ਬਾਣੀ ਵੀ ਨਹੀਂ ਪੜ੍ਹਦਾ, ਉਹ ਵੀ ਨਹੀਂ, ਉਹ ਵੀ ਅਧੂਰਾ ਹੈ। ਜੇ ਸਿਰਫ ਬਾਣਾ ਹੀ ਪਾਇਆ ਮੇਰੇ ਵਰਗੇ ਨੇ, ਬਾਣੀ ਨਹੀਂ ਪੜ੍ਹਦਾ, ਉਹ ਵੀ ਅਧੂਰਾ ਹੈ। ਜੇ ਬਾਣੀ ਪੜ੍ਹਦਾ, ਜੇ ਬਾਣਾ ਨਹੀਂ ਪਾਇਆ, ਪੰਜ ਕਕਾਰ ਨਹੀਂ ਪਾਏ, ਫਿਰ ਵੀ ਅਧੂਰਾ ਹੈ। ਦੋਨੇ ਚੀਜ਼ਾਂ ਸਤਿਗੁਰ ਨੇ ਸਾਨੂੰ ਦਿੱਤੀਆਂ, ਬਾਣੀ ਅਤੇ ਬਾਣਾ। ਇਹ ਜਨਮ ਮਿਲਿਆ। ਪਾਤਸ਼ਾਹ ਕਹਿੰਦੇ ਕਰ ਸੇਵਾ ਭਜ ਹਰ ਹਰ ਗੁਰਮਤਿ। ਖਲਕਤ ਦੀ ਸੇਵਾ ਤਾਂ ਕਰੇਗਾ ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਮਝੇ। ਜਿਨ੍ਹਾਂ ਨੇ ਸਮਝਿਆ ਆ ਸੇਵਾ ਕਰਦੇ। ਤਿਆਗ ਮਾਨ ਝੂਠ ਅਭਿਮਾਨ, ਇਹ ਝੂਠਾ ਮਾਣ ਛੱਡ ਦੇ, ਝੂਠਾ ਹੰਕਾਰ ਛੱਡ ਦੇ। ਕਰਨਾ ਕੀ ਹੈ? ਜੀਵਤ ਮਰਹਿ ਦਰਗਾਹ ਪਰਵਾਨ, ਜੀਂਦਿਆਂ ਮਰਨਾ ਹੈ। ਕਿਹਾ ਨਾ ਪਾਤਸ਼ਾਹ ਨੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਇਹ ਗੁਰਮਤਿ ਦਾ ਸੰਦਾਨ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜੀਂਦਿਆਂ ਮਰ ਜਾਓ ਤੇ ਕਹਿੰਦੇ ਅਮਰ ਹੋ ਜਾਓਗੇ। ਜੀਵਤ ਮਰਹਿ ਦਰਗਾਹ ਪਰਵਾਨ। ਤੇ ਤਾਂ ਹੋਏਗਾ ਨਾ, ਗੁਰੂ ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਜੇ ਅਸੀਂ ਆਪਣੇ ਜੀਵਨ ਨੂੰ ਸੁਚੱਜਾ ਬਣਾਉਣਾ ਹੈ ਨਾ, ਤੇ ਸਾਨੂੰ ਜੀਵਨ ਦੇ ਵਿੱਚ ਇਹ ਗੱਲਾਂ ਧਾਰਨ ਕਰਨੀਆਂ ਪੈਣਗੀਆਂ। ਇੱਕ ਨਾ ਜੀਵਨ ਹੁੰਦਾ ਸਹਿਜ ਦਾ, ਇੱਕ ਜੀਵਨ ਹੁੰਦਾ ਅਸਹਿਜ। ਐੜਾ ਅੱਗੇ ਲਾ ਦਿਓ, ਮਤਲਬ ਇੱਕ ਤਾਂ ਸਹਿਜ ਦੇ ਨਾਲ ਜੋ ਚੱਲ ਰਿਹਾ ਜੀਵਨ, ਆਪਾਂ ਆ ਰਹੇ ਹਾਂ, ਚੱਲ ਰਹੇ ਹਾਂ, ਸਾਰਾ ਕੁਝ ਹੋ ਰਿਹਾ ਸਹਿਜ ਦੇ ਨਾਲ। ਇੱਕ ਜੀਵਨ ਹੁੰਦਾ ਹੈ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਮਿਲਿਆ, ਕੁਦਰਤੀ ਜਿਹਨੂੰ ਆਪਾਂ ਕਹਿੰਦੇ। ਇੱਕ ਹੁੰਦਾ ਕਿਰਤਮ, ਜੋ ਅਸੀਂ ਬਣਾ ਬੈਠੇ ਹਾਂ ਆਪਣੇ ਜੀਵਨ ਨੂੰ, ਜੋ ਅਸੀਂ ਆਪਣੇ ਜੀਵਨ ਨੂੰ ਬਿਠਾ ਬੈਠੇ ਹਾਂ, ਜਿਹਨੂੰ ਕਹਿੰਦੇ ਆ ਬਣਾਉਟੀ, ਆਰਟੀਫਿਸ਼ਲ। ਤੇ ਉਹ ਜੀਵਨ ਸਤਿਗੁਰੂ ਨੂੰ ਪ੍ਰਵਾਨ ਨਹੀਂ ਹੈ। ਇੱਕ ਹੁੰਦਾ ਗੁਰਮੁਖ ਦਾ ਜੀਵਨ, ਇੱਕ ਹੁੰਦਾ ਮਨਮੁਖ ਦਾ ਜੀਵਨ ਹੁੰਦਾ। ਤੇ ਅੱਗੇ ਲੋਕ ਬੜੇ ਸੁਖੀ ਹੁੰਦੇ ਸੀ, ਇੰਨੀਆਂ ਬਿਮਾਰੀਆਂ ਨਹੀਂ ਹੁੰਦੀਆਂ ਸੀ। ਸਮਾਂ ਆਉਣਾ ਸੌਂ ਜਾਣਾ, ਸਮਾਂ ਆਉਣਾ ਉੱਠ ਜਾਣਾ, ਸਮੇਂ ਨਾਲ ਭੋਜਨ ਕਰ ਲੈਣਾ, ਸਾਰਾ ਕੁਝ ਹੁੰਦਾ ਸੀ। ਤੇ ਅਸੀਂ ਜੀਵਨ ਬਣਾ ਲਿਆ ਕਿਰਤਮ, ਬਣਾਉਟੀ ਜੀਵਨ ਬਣਾ ਲਿਆ, ਅਸੀਂ ਆਪਣੇ ਹਿਸਾਬ ਨਾਲ ਚੱਲਣ ਲੱਗ ਗਏ। ਤਿੰਨ ਚੀਜ਼ਾਂ ਜੇ ਆਪਾਂ ਜੀਵਨ ਵਿੱਚ ਧਾਰਨ ਕਰ ਲਈਏ, ਉਹ ਆਪਣੇ ਸਮੇਤ ਗੱਲ ਕਰ ਰਹੇ ਹਾਂ, ਤੇ ਸਾਡੇ ਜੀਵਨ ਵਿੱਚ ਬਹੁਤ ਵੱਡੀ ਸਫਲਤਾ ਆਏਗੀ। ਪਹਿਲੀ ਗੱਲ, ਸਾਡਾ ਸੌਣਾ ਜਿਹੜਾ ਹੈ ਉਹ ਸਹਿਜ ਦੇ ਵਿੱਚ ਨਹੀਂ ਹੈ। ਅਸੀਂ ਨੀਂਦ ਆਏ ਤੇ ਸੌਂਦੇ ਨਹੀਂ ਹਾਂ।
ਅਸੀਂ ਆਪਣੀ ਮਰਜ਼ੀ ਨਾਲ ਸੌਣਾ, 12, 1 ਵਜੇ, 2 ਵਜੇ ਸੌਣਾ, ਜੋ ਅੰਮ੍ਰਿਤ ਵੇਲੇ ਕਿੱਥੇ ਉੱਠੇ। ਉਹ ਸਹਿਜ ਦੇ ਨਾਲ ਸੌਂ ਜਾਂਦੇ ਸੀ ਵੀ ਹਨੇਰਾ ਹੋ ਗਿਆ, ਹੁਣ ਸੌਂ ਜਾਓ, ਫਿਰ ਆਪਣੇ ਆਪ ਨੀਂਦ ਖੁੱਲ੍ਹ ਜੇ। ਕਿੰਨਾ ਕੁ ਸੌਂਏਗਾ ਬੰਦਾ? 6 ਘੰਟੇ, 7 ਘੰਟੇ, 8 ਘੰਟੇ ਸੌਂ ਉੱਠ ਜਾਏਗਾ ਨਾ ਅੰਮ੍ਰਿਤ ਵੇਲੇ। ਉਹਨੇ ਸਮੇਂ ਨਾਲ ਸੌਂ ਜਾਣਾ। ਤੇ ਦੂਸਰੀ ਗੱਲ, ਜਾਗਣ ਦਾ ਸਮਾਂ ਜਿਹੜਾ ਉਹ ਸਾਡਾ ਬਹੁਤ ਗਲਤ ਤਰੀਕਾ ਚੱਲ ਰਿਹਾ। 8 ਵਜੇ ਉੱਠ ਕੇ, 9 ਵਜੇ ਉੱਠ ਕੇ, ਹੁਣ ਕੀ ਬੰਦਾ ਕਰੇਗਾ 8, 9, 10 ਵਜੇ ਉੱਠ ਕੇ? ਵੈਸੇ ਵੀ ਨਾ ਦੁਨਿਆਵੀ ਤੌਰ ਤੇ ਵੀ ਜੇ ਅਸੀਂ 4 ਵਜੇ ਉੱਠਦੇ ਹਾਂ, ਅਸੀਂ ਉਹਦੇ ਨਾਲੋਂ ਤਾਂ 2 ਘੰਟੇ ਪਹਿਲਾਂ ਉੱਠ ਗਏ ਨਾ। ਜਿਹੜਾ 6 ਵਜੇ ਉੱਠਿਆ, ਜਿਹੜਾ 8 ਵਜੇ ਉੱਠਦਾ, ਉਹ ਅਸੀਂ 4 ਘੰਟੇ ਉਹ ਤੋਂ ਪਹਿਲਾਂ ਉੱਠ ਗਏ। ਅਸੀਂ ਕਿੰਨੇ ਕੰਮ ਕਰ ਸਕਦੇ ਹਾਂ 4 ਘੰਟੇ ਦੇ ਵਿੱਚ? ਕਿੰਨਾ ਕੰਮ ਹੋ ਜਾਂਦਾ। ਜਿਹਨੇ ਉੱਠਣਾ ਹੀ 10 ਵਜੇ ਆ, ਉੱਠ ਕੇ ਮੂੰਹ ਦੇ ਵਿੱਚ ਵਰਸ਼ ਤੇ ਨਾਲ ਪੁੱਛੀ ਜਾਣਾ ਵੀ ਕੀ ਨਾਸ਼ਤਾ ਬਣਾਇਆ, ਕੱਲ੍ਹ ਤਾਂ ਖਾਧਾ ਸੀ, ਆ ਪਰੌਂਠੇ ਬਣਾ ਲਓ। ਫਿਰ ਉੱਥੇ ਨਿਕਲਿਆ, ਦੁਕਾਨ ਚਲਾ ਗਿਆ, ਡੱਬਾ ਆ ਗਿਆ, ਰੋਟੀ ਖਾ ਲਈ ਦੁਕਾਨ ਤੋਂ, ਫਿਰ ਘਰ ਆ ਗਿਆ, ਫਿਰ ਸੌਂ ਗਿਆ, ਫਿਰ ਚਲਾ ਗਿਆ। ਇਹ ਰੂਟੀਨ ਬਣ ਗਈ। ਕੁਛ ਨਹੀਂ, ਨਾ ਸਾਡਾ ਸੌਣ ਦਾ ਸਮਾਂ ਸਹਿਜ ਵਿੱਚ ਹੈ ਤੇ ਨਾ ਜਾਗਣ ਦਾ ਸਹਿਜ ਵਿੱਚ ਹੈ। ਤੇ ਤੀਸਰਾ ਖਾਣਾ, ਖਾਣਾ ਵੀ ਸਹਿਜ ਵਿੱਚ ਨਹੀਂ ਹੈ, ਖਾਣਾ ਮਨ ਭਾਉਂਦਾ। ਤੇ ਜਿਹੜਾ ਬਿਮਾਰੀਆਂ ਜਿਹੜੀਆਂ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਆ ਚੁੱਕੀਆਂ, ਤੇ ਉਹ ਲੋਕ ਕੀ ਕਰ ਰਹੇ ਆ, ਜਿਹੜੇ ਸਮਾਨ ਵੇਚ ਰਹੇ ਆ, ਜੋ ਸਾਨੂੰ ਪਰੋਸ ਕੇ ਦੇ ਰਹੇ ਆ, ਉਹ ਸਸਤੇ ਤੋਂ ਸਸਤਾ, ਹਲਕੇ ਤੋਂ ਹਲਕੀ ਚੀਜ਼ ਜਿਹੜੀ ਹੈ ਉਹ ਸਾਨੂੰ ਮਹਿੰਗੀ ਤੋਂ ਮਹਿੰਗੀ। ਅਸੀਂ ਬਹਿ ਕੇ ਚੰਗੀ ਤਰ੍ਹਾਂ ਖਾ ਪੀ ਕੇ ਆਪਣੇ ਸਿਹਤ ਆਪਣੇ ਹੱਥੀਂ ਆਪਣੇ ਪੈਸੇ ਦੇ ਕੇ ਖਰਾਬ ਕਰ ਰਹੇ। ਸਹਿਜ ਵਿੱਚ ਨਹੀਂ ਨਾ, ਸਾਨੂੰ ਸਵਾਦ ਹੀ ਨਹੀਂ ਲੱਗਦਾ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਜਦੋਂ ਇਹ ਜੀਵਨ ਨੂੰ ਸਮਝਿਆ ਨਾ ਅਸੀਂ, ਤੇ ਜੀਵਨ ਸਫਲ ਹੋ ਜਾਏਗਾ। ਜੋ ਸਹਿਜ ਹੋਇਆ ਸੀ, ਹੁਣ ਅੱਗੇ ਸਹਿਜ ਹੁੰਦਾ ਸੀ ਨਾ ਸਾਧ ਸੰਗਤ ਜੀ, ਮਾਫ ਕਰਨਾ ਵੀ ਜਦੋਂ ਬਚਪਨ ਆਇਆ, ਜਵਾਨੀ ਆਈ, ਹੁਣ ਬੁਢੇਪਾ ਆਉਣੇ ਨਹੀਂ ਦਿੰਦੇ, ਮਾਫ ਕਰਨਾ, ਸਿਰ ਵੀ ਰੰਗ ਲਿਆ, ਮੂੰਹ ਵੀ ਰੰਗ ਲਿਆ, ਤੇ ਮਤਲਬ ਸਹਿਜ ਦੇ ਵਿੱਚ ਅਸੀਂ ਜੀਣਾ ਨਹੀਂ ਚਾਹੁੰਦੇ, ਅਸੀਂ ਬਣਾਉਟੀ ਜੀਣਾ ਚਾਹੁੰਦੇ। ਲੋਕੀ ਕਹਿਣ ਵੀ ਇਹ ਬੜਾ ਜਵਾਨ ਹੈ, ਪਰ ਗੁਰੂ ਮਹਾਰਾਜ ਦੀ ਨਜ਼ਰ ਵਿੱਚ ਕੀ ਹੈ? ਕਹਿੰਦੇ ਜੇ ਜਰਵਾਣਾ ਪਰ ਹਰੇ ਜਰ ਵੇਸ ਕਰੇਂਦੀ ਆਈਏ, ਕੋ ਰਹੇ ਨਾ ਭਰੀਏ ਪਾਈਏ। ਕਿਹਨੂੰ ਧੋਖਾ ਦੇ ਰਹੇ ਹਾਂ? ਕਿਉਂਕਿ ਸਹਿਜ ਵਿੱਚ ਨਹੀਂ ਨਾ ਆਪਾਂ, ਅਸੀਂ ਉਹ ਦੁਨੀਆ ਦੇ ਮਗਰ ਚੱਲ ਰਹੇ ਹਾਂ। ਤੇ ਜੋ ਗੁਰੂ ਕਹਿ ਰਿਹਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਕਿੰਨਾ ਸਹਿਜ ਹੋ ਜਾਏਗਾ। ਤੇ ਭਾਗਾਂ ਵਾਲੇ ਸਾਧ ਸੰਗਤ ਜੀ ਬਾਣੀ ਪੜ੍ਹਦੇ ਹੋ। ਜੇ ਕਿਸੇ ਨੇ ਅੰਮ੍ਰਿਤ ਛਕਣਾ ਜੀ, ਅੰਮ੍ਰਿਤ ਛਕਣਾ ਇਹਦੇ ਨਾਲ ਗੁਰੂ ਨੂੰ ਕੋਈ ਫਾਇਦਾ ਨਹੀਂ ਹੈ, ਜਾਂ ਸਾਨੂੰ ਬੋਲਣ ਵਾਲਿਆਂ ਨੂੰ ਕੋਈ ਫਾਇਦਾ ਨਹੀਂ ਹੈ, ਇਹਦੇ ਨਾਲ ਸਾਡਾ ਜੀਵਨ ਸਫਲ ਹੋਏਗਾ। ਜਿਹੜੇ ਸਹਿਜ ਵਿੱਚ ਆ ਜਾਂਦੇ ਨੇ, ਸਫਲ ਜੀਵਨ ਦੇ ਵਿੱਚ, ਮਰਜ਼ਾਦਾ ਵਿੱਚ ਚੱਲਦੇ ਆ, ਰਹਿਤ ਦੇ ਵਿੱਚ ਚੱਲਦੇ ਆ, ਤੇ ਬੜਾ ਸੁਖੀ ਜੀਵਨ ਹੋ ਜਾਂਦਾ। ਮਹਾਰਾਜ ਕਹਿੰਦੇ ਉਹ ਕੁਛ ਕਰੋ, ਸਾਧ ਸੰਗ ਪਇਓ ਜਨਮ ਪ੍ਰਾਪਤ। ਜਨਮ ਪ੍ਰਾਪਤ ਹੋਇਆ ਨਾ, ਸਾਧ ਸੰਗਤ ਕਰੋ। ਹੁਣ ਚਲੋ ਵੀ ਜਿਹੜਾ ਬੰਦਾ ਕੰਮ ਕਰਦਾ, ਜੇ ਬਜ਼ੁਰਗ ਬੰਦਾ 70-80 ਸਾਲ ਦਾ, ਉਹ ਕੋਲ ਟਾਈਮ ਨਹੀਂ, ਤੇ ਫਿਰ ਹੁਣ ਕਿਹਦੇ ਕੋਲ ਟਾਈਮ ਹੋਏਗਾ ਦੱਸ? ਬੱਚਿਆਂ ਨੂੰ ਪੜ੍ਹਾਈ ਤੋਂ ਟਾਈਮ ਨਹੀਂ ਹੈ, ਜਵਾਨਾਂ ਨੂੰ ਦੁਕਾਨਾਂ ਤੋਂ ਟਾਈਮ ਨਹੀਂ ਹੈ, ਤੇ ਉਹ ਬਜ਼ੁਰਗਾਂ ਕੋਲ ਟਾਈਮ ਨਹੀਂ, ਤੇ ਟਾਈਮ ਕਿਹਦੇ ਕੋਲ ਹੈ? ਕੌਣ ਆਏਗਾ ਗੁਰਦੁਆਰੇ? ਕੌਣ ਸੰਗਤ ਕਰੇ? ਜੇ ਸੰਗਤ ਨਹੀਂ ਕਰਾਂਗੇ ਤੇ ਸਾਡਾ ਜੀਵਨ ਸਫਲ ਨਹੀਂ ਹੋਏਗਾ। ਪਾਤਸ਼ਾਹ ਜੀ ਕਹਿੰਦੇ ਸਾਧ ਸੰਗ ਪਇਓ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤ। ਤਿਆਗ ਮਾਨ, ਇਹ ਮਾਨ ਝੂਠਾ ਮਾਨ ਛੱਡ ਦਿਓ। ਤਿਆਗ ਮਾਨ ਝੂਠ ਅਪਮਾਨ, ਜੀਵਤ ਮਰੈ ਦਰਗਾਹ ਪ੍ਰਵਾਨ। ਜੀਂਦਿਆਂ ਮਰ ਜਾਓ, ਕਹਿੰਦੇ ਤਾਂ ਪ੍ਰਵਾਨ ਹੋਵੋਗੇ। ਜੋ ਕਿਛ ਹੋਆ ਸੋ ਤੁਝ ਤੇ ਹੋਗਾ। ਜੋ ਕੁਛ ਹੋ ਰਿਹਾ ਨਾ ਤੇਰੇ ਤੋਂ ਹੋ ਰਿਹਾ, ਅਵਰ ਨਾ ਦੂਜਾ ਕਰਨੇ ਜੋਗ ਹੋਰ ਕੋਈ ਨਹੀਂ ਹੈ। ਤਾਂ ਮਿਲੀਏ ਜਾਂ ਲਹੇ ਮਿਲਾਏ। ਇਹ ਸਤਿਗੁਰੂ ਮਹਾਰਾਜ ਸਾਡੀ ਵੀ ਤਾਕਤ ਕੋਈ ਨਹੀਂ, ਤੂੰ ਕਿਰਪਾ ਕਰ ਦੇ। ਕਹੋ ਨਾਨਕ ਹਰ ਹਰ ਗੁਣ ਗਾਏ। ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਦੇ ਗੁਣ ਗਾਓ। ਰਹਾਉ ਦੀ ਪੰਕਤੀ ਫਿਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲੇ ਦੇਹ ਸੰਜਰੀਆ। ਇਸ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਇਹ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ। ਚਿਰੰਕਾਲ ਬੜੇ ਚਿਰਾਂ ਬਾਅਦ ਮਿਲਿਆ। ਦੇਹ ਸੰਜਰੀਆ, ਸੰਜਰੀਆ ਮਤਲਬ ਮਿਲਿਆ। ਇਹ ਦੇਹ ਜਿਹੜੀ ਬੜੇ ਭਾਗਾਂ ਨਾਲ ਮਿਲਦੀ ਹੈ। ਤੇ ਕੀਤਾ ਕੀ ਕਹਿੰਦੇ ਮਨਮੁਖ ਨੇ ਕੀ ਕੀਤਾ? ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਾਣਾ ਵੀ ਯਾਦ ਹੈ, ਪੀਣਾ ਵੀ ਯਾਦ ਹੈ, ਪਾਣੀ ਨਹੀਂ ਪੀਵਾਂਗੇ ਪਤਾ ਨਹੀਂ ਕੀ ਹੋ ਜਾਏ। ਸੌਣਾ ਵੀ ਯਾਦ, ਹੱਸਣਾ ਵੀ ਯਾਦ ਹੈ। ਆਹ ਬਨੋਟੀ ਨਾਲ ਹੱਸਦੇ ਲੋਕੀ, ਸਹਿਜ ਵਿੱਚ ਨਹੀਂ ਨਾ। ਆ ਤੁਸੀਂ ਸਵੇਰੇ ਚਲੇ ਜਾਓ ਪਾਰਕਾਂ ਦੇ ਵਿੱਚ, ਹਾ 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 ਕਰਦੇ, ਉਹਦੇ ਨਾਲ ਕੋਈ ਅੰਦਰ ਆਨੰਦ ਨਹੀਂ ਆ ਸਕਦਾ। ਜੋ ਅਸੀਂ ਸਹਿਜ ਦੇ ਵਿੱਚ ਹੱਸਾਂਗੇ ਨਾ, ਸਹਿਜ ਦੇ ਵਿੱਚ ਖੁਸ਼ ਰਵਾਂਗੇ, ਉਹਦੇ ਨਾਲ ਪ੍ਰਾਪਤੀ ਹੋਏਗੀ। ਆ ਬਣਾਉਟੀ ਹੱਸਣ ਦੇ ਨਾਲ ਕੁਛ ਵੀ ਨਹੀਂ ਹੋਣਾ। ਹਾਸੇ ਤਾਂ ਉੱਡ ਗਏ ਲੋਕਾਂ ਦੇ। ਖਾਣਾ ਪੀਣਾ ਹੱਸਣਾ ਸੌਣਾ। ਅੱਗੇ ਸਮਾਂ ਹੁੰਦਾ ਸੀ ਸਾਧ ਸੰਗਤ ਜੀ, ਲੋਕੀ ਗੱਲਾਂ ਕਰਨੀਆਂ ਆਪਸ ਦੇ ਵਿੱਚ ਸਾਂਝੀਆਂ ਕਰਨੀਆਂ, ਉਹ ਖੁਸ਼ੀ ਜਿਹੜੀ ਹੁੰਦੀ ਸੀ ਨਾ ਇੱਕ ਦੂਸਰੇ ਨਾਲ ਮਿਲ ਕੇ, ਉਹ ਤਾਂ ਖਤਮ ਹੀ ਹੋ ਗਿਆ ਕੰਮ। ਤੇ ਇਹ ਜਨਮ ਮਿਲਿਆ ਪਾਤਸ਼ਾਹ ਜੀ ਤੇ ਸਾਡਾ ਜੀਵਨ ਸਵਾਰ ਰਹੇ ਆ। ਕਹਿੰਦੇ ਵੀ ਕਿਸੇ ਤਰ੍ਹਾਂ ਅਸੀਂ ਜੀਵਨ ਦੇ ਇਸ ਪੱਖ ਨੂੰ ਜਿਹੜਾ ਜੋ ਸਾਡਾ ਪੜਾਅ ਮਿਲਿਆ, ਮਨੁੱਖਾ ਜਨਮ ਮਿਲਿਆ, ਇਹਨੂੰ ਸਫਲ ਕਰ ਲਈਏ। ਸਫਲ ਕਰਕੇ ਨਾ ਅੱਜ ਵੀ ਯਾਦ ਕਰਦੇ ਹਾਂ 7 ਤੇ 9 ਸਾਲ ਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਉਦਾਹਰਨ ਦਿੱਤੀ ਜਾਂਦੀ ਹੈ। RAM ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਹੜੇ ਕੁਛ ਕਰ ਜਾਂਦੇ ਆ ਤੇ ਜਿਹੜਾ ਨੇ ਸਰੀਰ ਨੂੰ ਪਾਲਿਆ, ਸਰੀਰ ਨੂੰ ਖਿਲਾਇਆ, ਸਰੀਰ ਨੂੰ ਪਹਿਨਾਇਆ, ਤੇ ਉਹਨਾਂ ਨੂੰ ਕੁਛ ਵੀ ਨਹੀਂ ਜੀਵਨ ਦੇ ਵਿੱਚ ਪ੍ਰਾਪਤ ਹੋਇਆ। ਉਹ ਤਾਂ ਸੜ ਗਿਆ, ਸਰੀਰ ਸਾੜ ਦੇਣਾ, ਕੁਛ ਨਹੀਂ ਪ੍ਰਾਪਤ ਹੋਇਆ। ਤੇ ਇਸ ਕਰਕੇ ਜੀਵਨ ਦੇ ਮਰਨ ਤੋਂ ਪਹਿਲਾਂ ਇਸ ਜੀਵਨ ਨੂੰ ਸਫਲ ਕਰਨਾ, ਇਹ ਤਰੀਕਾ ਜਿਹੜਾ ਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਦੱਸਿਆ। ਵੱਧ ਤੋਂ ਵੱਧ ਅਸੀਂ ਸਮਾਂ ਸਤਿਗੁਰੂ ਜੀ ਦੀ ਬਾਣੀ ਨਾਲ ਜੁੜੀਏ, ਵੱਧ ਤੋਂ ਵੱਧ ਗੁਰੂ ਕੀ ਸੰਗਤ ਕਰੀਏ। ਤੇ ਜਦੋਂ ਅਸੀਂ ਸੰਗਤ ਕਰਾਂਗੇ ਨਾ, ਸੰਗਤ ਵਿੱਚ ਇੱਦਾਂ ਦੀ ਤਾਕਤ ਹੁੰਦੀ ਹੈ, ਸੰਗਤ ਜਿਹੜੀ ਹੈ ਨਾ ਬਹੁਤ ਕੁਛ ਬਖਸ਼ਿਸ਼ ਕਰ ਦਿੰਦੀ ਹੈ। ਗੁਰੂ ਮਹਾਰਾਜ ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।